ਆ ਵੀ ਸੰਦੀਪ ਕਿਹੜੇ ਪਾਸੇ ਆ ਥੋੜਾ ਮੇਰੇ ਕੋਲ ਆਈ ਯਾਰ ਮੇਰੇ ਮਨ ਦਾ ਨਾ ਕਈ ਵਾਰੀ ਬਿਲਿਆ ਵਲਵਲਾ ਜਾ ਹੁੰਦਾ ਹਰ ਬੰਦੇ ਦੇ ਮਨ ਦੇ ਵਿੱਚ ਲੈ ਵੀ 365 ਆ ਲਿਆ ਸੰਦੀਪ ਦੇ ਕੈਮਰਾ ਫੋਕਸ ਕਰੀ ਕਿੰਨੀ ਚੜਾਈ ਆ ਸੰਦੀਪ ਦੀ ਇਹਦੇ 'ਚ ਕੋਈ ਸ਼ੱਕ ਨਹੀਂ ਕਿੱਡਾ ਵੱਡਾ ਨਾਂ ਸੰਦੀਪ ਦਾ ਇਹਦੇ 'ਚ ਕੋਈ ਸ਼ੱਕ ਨਹੀਂ ਆਪਾਂ ਸਾਰਿਆਂ ਨੇ ਕਬੱਡੀ ਦੇ ਸਟਾਰ ਜਾਫੀਆਂ ਦੀਆਂ ਇੰਟਰਵਿਊ ਸੁਣੀ ਐ ਤੇ ਵੱਡੇ ਵੱਡੇ ਜਾਫੀਆਰੇ ਆਪਣੇ ਮੂੰਹ ਆਪਣੀ ਜਵਾਨੀ ਆਖਿਆ ਉਹ YouTube ਤੇ ਰਿਕਾਰਡ ਪਏ ਆ ਵੀ ਸੰਦੀਪ ਬਹੁਤ ਘੱਟ ਜੱਫਾ ਖਾਂਦਾ ਹੈ ਇਹ ਬਹੁਤ ਘੱਟ ਫੜਿਆ ਜਾਂਦਾ ਹੈ ਇਹ ਰੋਕਣਾ ਔਖਾ ਹੈ ਪਰ ਇੱਕ ਦਿਨ ਯਾਰ ਮੈਂ ਉਹ ਵੀਡੀਓ ਦੇਖ ਰਿਹਾ ਸੀ ਮੇਰੇ ਮਨ ਦੇ ਵਿੱਚ ਆਇਆ ਵੀ ਕਬੱਡੀ ਦੇ ਵਿੱਚ ਜਿਹੜੇ ਮਾਨ ਸਨਮਾਨ ਹੈ ਜਿਹੜੀਆਂ ਸਕੋਰਪੀਓ ਫਾਰਚੂਨਰ ਗੱਡੀਆਂ ਉਹ ਬਹੁਤ ਵੱਡੀ ਗਿਣਤੀ ਚ ਵੰਡੀਆਂ ਗਈਆਂ ਹੈ ਪਰ ਯਾਰ ਸੰਦੀਪ ਜੱਡਾ ਵੱਡਾ ਸਟਾਰ ਹੈ ਜਿੰਨੇ ਲੰਬੇ ਸਮੇਂ ਤੋਂ ਖੇਡ ਰਿਹਾ ਇਸ ਖਿਡਾਰੀ ਨੇ ਨਾ ਤਾਂ ਇਹ ਪੈਸੇ ਮਗਰ ਭਜਿਆ ਨਾ ਤੇ ਉਹਨਾਂ ਪੈਸਾ ਕਮਾਇਆ ਤੇ ਨਾ ਹੀ ਉਹਦਾ ਵੱਡਾ ਇਹਦਾ ਸਨਮਾਨ ਹੋਇਆ ਪਰ ਮੈਨੂੰ ਲੱਗਿਆ ਯਾਰ ਵੀ ਇਹਦਾ ਵੀ ਵੱਡਾ ਸਨਮਾਨ ਹੋਣਾ ਚਾਹੀਦਾ ਹੈ ਜਿਹੜੇ ਜਿਹੜੇ ਦਰਸ਼ਕ ਇਸ ਗੱਲ ਦੀ ਹਾਂ ਵੀ ਭਰਦੇ ਆ ਵੀ ਸੰਦੀਪ ਦੋਦੇ ਦਾ ਇਹ ਜਿੰਨਾ ਵੱਡਾ ਸਟਾਰ ਹੈ ਓਨੀ ਵੱਡੀ ਗੱਡੀ ਦਾ ਸਨਮਾਨ ਹੋਣਾ ਚਾਹੀਦਾ ਇੱਕ ਤਾੜੀ ਮਾਰ ਕੇ ਇਸ ਗੱਲ ਤੇ ਮੋਹਰ ਲਾ ਦਿਓ ਇਸ ਸੰਦੀਪ ਦਾ ਵੱਡਾ ਸਨਮਾਨ ਹੋਣਾ ਚਾਹੀਦਾ ਲੈ ਵੀ ਸੰਦੀਪ ਇਹ ਸਾਰਿਆਂ ਦੇ ਦਿਲ ਦੀ ਖਾਹਿਸ਼ ਹੈ ਵੀ ਤੇਰਾ ਵੱਡਾ ਸਨਮਾਨ ਹੋਵੇ ਸੁਖਰਾਜਾ ਸੁਖਰਾਜਾ ਆਹ ਸੀਜ਼ਨ ਦੇ ਵਿੱਚ ਮੈਨੂੰ ਲੱਗਦਾ ਹੈ ਵੀ ਖੇਡ ਕੋਡੀ ਵਿੱਚ ਲੈ ਵੀ ਸੰਦੀਪ ਸਭ ਤੋਂ ਗੱਡੀਆਂ ਜਿਹੜੀਆਂ ਆਹ ਸੀਜ਼ਨ ਵਿੱਚ ਗੱਡੀਆਂ ਜਾਣਗੀਆਂ ਵੱਡੇ ਵੱਡੇ ਐਲਾਨ ਕੁਝ ਹੋ ਗਏ ਐ ਕੁਝ ਹੋਣ ਵਾਲੇ ਐ ਆਹ ਮੁੰਡੇ ਨੂੰ ਜਿਹੜੇ ਜਿਹੜੇ ਕਹਿੰਦੇ ਵੀ ਦੋਦੇ ਬਣਦੇ ਸਲੀਵਰਾ ਵੀ ਸਨਮਾਨ ਜਿਹੜਾ ਹੈ ਗੱਡੀ ਨਾਲ ਹੋਣਾ ਬਣਦਾ ਹੈ ਇਕਰ ਤਾੜੀਆਂ ਲਾ ਦੇ ਯੋਧਾ ਨਾ ਆਹ ਸੀਜ਼ਨ ਸਭ ਤੋਂ ਵੱਧ ਸਨਮਾਨ ਜਿਹੜੇ ਹੈ ਉਹ ਗੱਡੀਆਂ ਦੇ ਨਾਲ ਹੋਣਗੇ ਆਹ ਸੀਜ਼ਨ ਗੱਡੀਆਂ ਦੇ ਨਾਲ ਸਭ ਤੋਂ ਵੱਧ ਸਨਮਾਨ